अच्छा जी एक एफआईआर दर्ज कीती गई थी की 55 बटा 25 विल लाइन दी ए चोरी ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਂਡੀਪੀਐਸ ਦੀ ਰਿਕਵਰੀ ਹੋਈ ਸੀ ਸੋ ਉਹ ਐਂਡੀਪੀਐਸ ਦੀ ਰਿਕਵਰੀ ਤੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਜਿਹੜਾ ਪਰਚਾ ਦਰਜ ਹੋਇਆ ਸੀ ਉਹਦੀ ਪੁੱਛਗਿੱਛ ਅੱਗੇ ਨਿਕਲਿਆ ਕਿ ਇੰਨੇ ਕੋਈ ਵੈਪਨ ਵੀ ਇੱਥੇ ਦੱਬਿਆ ਹੋਇਆ ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇੰਨੇ ਵੈਪਨ ਦੇ ਨਾਲ ਪੰਜ ਰਾਉਂਡ ਸੀਗੇ ਪੰਜ ਜ਼ਿੰਦਾ ਰਾਉਂਡ ਸੀ ਇਹਦੇ ਲਿਫਾਫੇ ਚ ਪਏ ਸੀ ਬਟ ਇੱਕ ਰਾਉਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਉਂਡ ਸੀਗਾ ਇੰਨੇ ਮੁਲਾਜ਼ਮ ਵੱਲ ਫਾਇਰ ਕੀਤਾ ਤਾਰਾ ਚੰਦ ਵੱਲ ਸਾਡੇ ਐਸਆਈ ਵੱਲ ਤੇ ਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ ਜਿਹੜਾ ਤੁਸੀਂ ਅੰਦਰ ਦੇਖਿਆ ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ ਜ ਜਦੋਂ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ ਇਹ ਜਿਹੜਾ ਦੋਸ਼ੀ ਹੈ ਦੇਵੀ ਨਾਮ ਦਾ ਮੁੰਡਾ ਹੈ ਤੇ ਇਹਦੇ ਤੇ 25 ਪਰਚੇ ਦਰਜ ਨੇ ਪਿਛਲੇ ਆਲਮੋਸਟ 12 ਸਾਲਾਂ ਵਿੱਚ ਤੇ 12 ਸਾਲਾਂ ਵਿੱਚ 25 ਪਰਚੇ ਦਰਜ ਨੇ 20 ਪਰਚੇ ਇਹਨਾਂ ਚੋ ਚੋਰੀ ਦੇ ਨੇ ਤੇ ਪੰਜ ਪਰ ਚਾਰ ਪਰਚੇ ਨੇ ਪੰਜ ਪਰਚੇ ਨੇ ਐਨਡੀਪੀਐਸ ਤੇ ਸੋ ਇਹ ਪੁਰਾਣਾ ਚੋਰ ਹੈ ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਹੈ ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ ਮਲਟੀਪਲ ਪਰਚੇ ਐਨਡੀਪੀਐਸ ਤੇ ਨੇ ਇਹਨੂੰ ਅਰੈਸਟ ਕੀਤਾ ਗਿਆ ਸੀ ਦੀ ਵਾਈਫ ਤੇ ਨਾਲ ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ ਜਿਹੜਾ ਐਨਡੀਪੀਐਸ ਦਾ ਪਰਚਾ ਹੋਇਆ ਉਹਦੇ ਚ ਦੋਵੇਂ ਇਕੱਠੇ ਸੀਗੇ ਉਹਦੇ ਚ ਰਿਕਵਰੀ ਹੋਈ ਸੀ ਆਲਮੋਸਟ 1100 ਗੋਲੀਆਂ 1100 ਗੋਲੀਆਂ ਦੀ ਰਿਕਵਰੀ ਹੋਈ ਸੀ ਜਿਹੜਾ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ ਉਹਨੂੰ ਲੈ ਕੇ ਆਏ ਸੀ ਉਹਦੀ ਰਿਕਵਰੀ ਦੇ ਦੌਰਾਨ ਸਾਰਾ ਇਕੱਲਾ ਸੀਗਾ ਜੀ ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਇਆ ਇਸੇ ਨਹੀਂ ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ ਅਦਰਵਾਇਜ਼ ਜਿਹੜਾ Ориਜਨਲ ਪਰਚਾ ਦਿੱਜੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਉਹਦੇ ਵਿੱਚ ਇਹ ਤੇ ਇਹਦੀ ਵਾਈਫ ਤੁੰਗ ਸਰ ਇਹ ਦੱਬੀ ਹੋਈ ਸੀ ਨੇ ਤੇ ਕਿਸ ਤੋਂ ਹਾਂ ਇੱਥੇ ਇਹਨੇ ਲਫਾਫੇ ਕਾਲੇ ਰੰਗ ਦੇ ਲਫਾਫੇ ਚ ਦੱਬੀ ਹੋਈ ਸੀ ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ ਉਹਦੇ ਅੰਦਰ ਜਿਹੜਾ ਲੱਗਦਾ ਹੈ ਕਿ ਸਰ ਇਥੋਂ ਨਿਕਲ ਸਕਦਾ ਹੈਗਾ ਕਿਉਂਕਿ ਹਥਿਆਰ ਜਿੱਕਰ ਉੱਥੇ ਦੱਬਿਆ ਹੋਇਆ ਸੀ ਦੋਦੇ ਨਾਲ ਨਹੀਂ ਇਹ ਤਾਂ ਇਹਨੇ ਸਾਨੂੰ ਜਿਹੜਾ ਇਨਕਸ਼ਾਫ ਕੀਤਾ ਸੀ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁਛਗਿਸਤੇ ਦੌਰਾਨ ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਰਿਕਵਰੀ ਕੀਤੀ ਜਾ ਸਕੇ ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਯਾਰ ਕੋਈ ਜਿਵੇਂ ਮੈਂ ਦੱਸਿਆ ਕਿ 1100 ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੀਸ਼ਨ 'ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ ਉਹ ਵੀ ਰਿਕਵਰ ਕਰਾ ਸਰ ਇਹ ਕਿਹੜੀ ਥਾਂ ਹੈ ਜੀ ਕਿੱਥੇ ਇਹ ਦੱਬਿਆ ਹੋਇਆ ਚ ਕੀ ਲੱਗਦਾ ਕਿਹੜਾ ਇਹ ਜੀ ਦੀ ਜਗ੍ਹਾ ਹੈ ਸਰ ਇਹ ਕੁਆਟਰ ਨਵੇਂ ਬਿਜਲੀ ਬੋਰਡ ਦੇ ਸੋ ਇੱਥੇ ਕੋਈ ਰਹਿੰਦਾ ਨਹੀਂ ਬੇਬਾਦ ਕੁਆਟਰ ਨੇ ਸੋ ਇੱਥੋਂ ਰਿਕਵਰੀ ਹੋਈ ਹੈ ਸਰ ਇਸ ਤੋਂ ਕੋਈ ਮੁਸਤੈਦੀ ਵੀ ਤੁਸੀਂ ਵਧਾਉਣ ਲੱਗੇ ਹੋ ਇਸ ਇਲਾਕੇ ਦੀ ਕਿਉਂਕਿ ਇਹ ਬਹੁਤ ਹੰਸਾਨ ਏਰੀਆ ਜਿਹੜਾ ਵੇਖਿਆ ਜਾ ਰਿਹਾ ਔਰ ਅਕਸਰ ਕੋਈ ਲੁੱਟ ਕੋ ਫਾਦੀ ਘਟਨਾ ਵੀ ਸਾਦੇ ਉੱਪਰ ਹੁੰਦੀ ਹੈ ਨਹੀਂ ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕੁਆਟਰ ਨੇ ਕੋਈ ਬੰਦਾ ਨਹੀਂ ਆਂਦਾ ਇਸ ਕਰਕੇ ਇੱਥੇ ਦੱਬਿਆ ਸੀਗਾ ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਬਟ ਕਈ ਵਾਰੀ ਬੰਦਾ ਟਾਈਮ ਬਏ ਟਾਈਮ ਆ ਕੇ ਇੱਥੇ ਲੱਗਦਾ ਹੈ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਉਦਬ ਕੇ ਗਿਆ ਸੀ ਸੋ ਬੜਾ ਕਨਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਇਆ ਹੈ